ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਤੁਹਾਡਾ ਸਭ ਦਾ ਸਵਾਗਤ ਆ। ਤੇ ਅੱਜ ਸਾਡੀ ਹੈਗੀ ਹੈ ਗੁਰਮਤਿ ਕਾਵਿ ਦੇ ਵਿੱਚ ਦੂਜੀ ਕਲਾਸ। ਤਾਂ ਮੈਨੂੰ ਯਕੀਨ ਆ ਤੁਸੀਂ ਪਹਿਲੀ ਕਲਾਸ ਜ਼ਰੂਰ ਦੇਖੀ ਹੋਊਗੀ, ਤਾਂ ਨੋਟਸ ਵੀ ਬਣਾਏ ਹੋਣਗੇ ਤੇ ਰਿਵੀਜ਼ਨ ਕਰਨ ਤੋਂ ਬਾਅਦ ਹੀ ਇਸ ਕਲਾਸ ਦੇ ਵਿੱਚ ਆਏ ਹੋਣਗੇ। ਤਾਂ ਪੁੱਤ ਰਿਵੀਜ਼ਨ ਜ਼ਰੂਰ ਕਰਨੀ ਆ, ਓਕੇ। ਤਾਂ ਪਿਛਲੀ ਕਲਾਸ ਦੇ ਵਿੱਚ ਆਪਾਂ ਕੀ ਕੀਤਾ ਸੀਗਾ, ਅੱਜ ਥੋੜ੍ਹਾ ਜਿਹਾ ਆਪਾਂ ਪਹਿਲਾਂ ਚੈੱਕ ਕਰ ਲਈਏ ਕਿ ਤੁਸੀਂ ਕਿੰਨੀ ਕੁ ਰਿਵੀਜ਼ਨ ਕਰਕੇ ਆਏ ਹੋ। ਓਕੇ, ਕਮੈਂਟਾਂ ਦੇ ਵਿੱਚ ਆਨਸਰ ਜ਼ਰੂਰ ਦੇਣੇ ਆ। ਓਕੇ, ਤਾਂ ਆਪਾਂ ਪਹਿਲੀ ਕਲਾਸ ਦੇ ਵਿੱਚ ਦੇਖਿਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਕਾਪੀ ਪੈਨ ਲੈ ਕੇ ਬੈਠਣਾ ਪੁੱਤ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੇ ਰਾਗ ਨੇ? ਆਨਸਰ ਕਰੋ। ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? ਗੁਰੂ ਅਮਰਦਾਸ ਜੀ ਦੀ ਬਾਣੀ ਕਿੰਨੇ ਰਾਗਾਂ 'ਚ ਆ? ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਤੇ ਗੁਰੂ ਅਰਜਨ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਤੇ ਅੱਗੋਂ ਅੱਗੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? ਓਕੇ, ਇਹ ਤੱਕ ਹੋ ਗਿਆ। ਗੁਰੂ ਗ੍ਰੰਥ ਸਾਹਿਬ ਦੇ ਕੁੱਲ ਕਿੰਨੇ ਅੰਗ ਨੇ? ਗੁਰੂ ਗ੍ਰੰਥ ਸਾਹਿਬ ਦੇ ਟੋਟਲ ਕਿੰਨੇ ਅੰਗ ਨੇ? ਇਹ ਦੇਖੋ ਤੁਹਾਡੇ ਇਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਸਵਾਲ ਠੀਕ ਨੇ। ਓਕੇ, ਤਾਂ ਪੱਟੀ, ਸਾਡੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਪੱਟੀ, ਉਹ ਕਿਹੜੇ ਰਾਗ ਦੇ ਵਿੱਚ ਆ? ਪੱਟੀ ਕਿਹੜੇ ਰਾਗ ਦੇ ਵਿੱਚ ਆ? ਕਰੋ ਆਨਸਰ। ਕਿਹੜੇ ਰਾਗ 'ਚ ਆ? ਰਾਮਕਲੀ ਰਾਗ 'ਚ, ਆਸਾ ਰਾਗ 'ਚ, ਤਖਾਰੀ ਰਾਗ 'ਚ ਜਾਂ ਮਾਝ ਰਾਗ 'ਚ? ਕਰੋ ਆਨਸਰ ਪੁੱਤ। ਇਹ ਹੈਗੀ ਆ ਆਸਾ ਰਾਗ। ਆਸਾ ਰਾਗ ਸਾਨੂੰ ਆਸ ਹੀ ਸਾਡੀ ਸਟੱਡੀ ਤੋਂ ਹੁੰਦੀ ਹੈ ਨਾ। ਅਸੀਂ ਜਿੰਨੀ ਮਿਹਨਤ ਕਰਾਂਗੇ, ਜਿੰਨਾ ਪੜਾਂਗੇ, ਉਨੀ ਜਲਦੀ ਸਾਡਾ ਪੇਪਰ ਕਲੀਅਰ ਹੋ ਜੂ, ਜੋਬ ਹੋ ਜੂਗੀ। ਤਾਂ ਪੱਟੀ ਸਾਡੀ ਕਿਹੜੀ ਰਾਗ 'ਚ ਆ? ਆਸਾ ਰਾਗ ਦੇ ਵਿੱਚ ਆ। ਓਕੇ, ਤਾਂ ਉਹ ਤੋਂ ਅੱਗੇ ਸੀਗਾ ਸਾਡਾ ਅਲੋਣੀਆਂ। ਗੁਰੂ ਜੀ ਨੇ ਅਲੋਣੀਆਂ, ਅਲੋਣੀਆਂ ਕਿਹੜੇ ਰਾਗ 'ਚ ਆ? ਤਾਂ ਇੱਕ ਮਤਲਬ ਕਾਵਿ ਰੂਪ ਆ ਅਲੋਣੀਆਂ, ਜਿਹੜਾ ਖੁੱਲ੍ਹਾ ਕਾਵਿ ਰੂਪ ਆ। ਤਾਂ ਗੁਰੂ ਨਾਨਕ ਦੇਵ ਜੀ ਨੇ ਅਲੋਣੀਆਂ ਕਿਹੜੇ ਰਾਗ 'ਚ ਲਿਖਿਆ ਨੇ? ਬੜਹੰਸ ਰਾਗ ਦੇ ਵਿੱਚ। ਓਕੇ, ਤਾਂ ਗੁਰੂ ਨਾਨਕ ਦੇਵ ਜੀ ਦੀ ਆਰਤੀ, ਆਰਤੀ ਕਿਹੜੇ ਰਾਗ 'ਚ ਆ? ਆਰਤੀ ਕਿਹੜੇ ਰਾਗ 'ਚ ਆ? ਆਨਸਰ ਕਰੋ, ਕਮੈਂਟ ਦੇ ਵਿੱਚ ਕਰੋ, ਠੀਕ ਆ। ਜੇ ਨਹੀਂ ਯਾਦ, ਜੋ ਵੀ ਨੋਟਸ ਬਣਾਏ ਨੇ ਕੱਲ੍ਹ ਦੀ ਕਲਾਸ ਦੇਖ ਕੇ ਰਿਵੀਜ਼ਨ ਕਰੋ। ਓਕੇ, ਨੋਟਸ ਬਣਾਉਣੇ ਬਹੁਤ ਜ਼ਰੂਰੀ ਹੈ ਪੁੱਤ, ਅਤੇ ਰਿਵੀਜ਼ਨ ਦਾ ਬਹੁਤ ਜ਼ਿਆਦਾ, ਘੱਟ ਤੋਂ ਘੱਟ 3 ਤੋਂ 5 ਰਿਵੀਜ਼ਨ ਤੁਹਾਡੀਆਂ ਹੋਣੀਆਂ ਹੀ ਚਾਹੀਦੀਆਂ ਨੇ, ਫਿਰ ਜਾ ਕੇ ਇਹ ਚੀਜ਼ ਯਾਦ ਹੋਊਗੀ। ਸਾਡੇ ਪਹਿਲੇ ਗੁਰੂ ਕੌਣ ਨੇ? ਗੁਰੂ ਨਾਨਕ ਦੇਵ ਜੀ। ਦੂਜੇ ਗੁਰੂ ਕੌਣ ਨੇ? ਗੁਰੂ ਅੰਗਦ ਦੇਵ ਜੀ। ਜੇ ਇੱਦਾਂ ਦੇ ਸਵਾਲ ਤੁਹਾਡੇ ਪੇਪਰ 'ਚ ਆ ਵੀ ਗਏ, ਕੋਈ ਫਾਇਦਾ ਨਹੀਂ, ਸਾਰੇ ਬੱਚਿਆਂ ਦੇ ਠੀਕ ਹੋਣਗੇ। ਬਟ ਜਿਵੇਂ ਆ ਗਿਆ ਕਿਹੜੀ ਬਾਣੀ ਕਿਹੜੇ ਰਾਗ 'ਚ ਆ, ਤੁਹਾਨੂੰ ਨਾ ਯਾਦ ਹੀ ਆ, ਨਾਲ ਦੀ ਨਾਲ ਤੁਸੀਂ ਟਿੱਕ ਮਾਰਿਆ, ਅਗਲੇ ਸਵਾਲ 'ਤੇ ਗਏ, ਟਿੱਕ ਮਾਰਿਆ, ਅਗਲੇ ਸਵਾਲ 'ਤੇ। ਇੱਕ ਤਾਂ ਤੁਹਾਡਾ ਠੀਕ ਆ, ਦੂਜਾ ਤੁਸੀਂ ਕੀ ਕਰ ਲਿਆ? ਟਾਈਮ ਬਚਾ ਲਿਆ। ਉਹ ਟਾਈਮ ਤੁਸੀਂ ਕਿੱਥੇ ਲਾਉਂਗੇ? ਜਾ ਕੇ ਆਪਣਾ ਮੈਥ ਦੇ ਵਿੱਚ DI ਕਰਨੀ ਆ, ਤੁਸੀਂ ਪਜ਼ਲ ਕਰਨਾ, ਬਲੱਡ ਰਿਲੇਸ਼ਨ ਕਰਨਾ, ਹੈ ਨਾ। ਤਾਂ ਉੱਥੇ ਜਿੱਥੇ ਤੁਹਾਨੂੰ ਟਾਈਮ ਦੀ ਲੋੜ ਹੋਊਗੀ, ਇੱਥੋਂ ਬਚਾਇਆ ਹੋਇਆ ਟਾਈਮ ਤੁਹਾਡਾ ਉੱਥੇ ਲੱਗ ਜੂਗਾ। ਇਹ ਹੁੰਦਾ ਫਾਇਦਾ ਪੁੱਤ ਰਿਵੀਜ਼ਨ ਦਾ। ਜੇ ਪੁੱਤ ਉੱਥੇ ਤੁਹਾਨੂੰ ਸੋਚਣਾ ਹੀ ਪੈ ਗਿਆ, ਠੀਕ ਆ, ਜਿਹੜਾ ਆਸਾ ਰਾਗ ਸੀ, ਮਾਝ ਸੀ, ਕਿਹੜਾ ਰਾਗ ਸੀਗਾ, ਠੀਕ ਆ, ਤੁਹਾਡਾ ਟਾਈਮ ਜਾਊਗਾ। ਤਾਂ ਟਾਈਮ ਦੀ ਤਾਂ ਸਾਰੀ ਖੇਡ ਹੁੰਦੀ ਹੈ। ਆਉਂਦਾ ਤਾਂ ਹਰੇਕ ਬੱਚੇ ਨੂੰ ਹੁੰਦਾ, ਹਰੇਕ ਬੱਚਾ ਕੋਚਿੰਗ ਲਾ ਕੇ ਗਿਆ, ਹਰੇਕ ਪੜ੍ਹ ਕੇ ਗਿਆ, ਬਟ ਅਸਲ ਦੇ ਵਿੱਚ ਪੇਪਰ ਕਿਹਦਾ ਨਿਕਲਦਾ ਪੁੱਤ? ਜਿਹਨੇ ਵੱਧ ਤੋਂ ਵੱਧ ਰਿਵੀਜ਼ਨ ਕਰੀ ਆ। ਤਾਂ ਰਿਵੀਜ਼ਨ ਵੱਧ ਤੋਂ ਵੱਧ ਕਰਨੀ ਆ। ਓਕੇ, ਅੱਜ ਦੀ ਕਲਾਸ ਆਪਾਂ ਸਟਾਰਟ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਦਾ ਜਨਮ ਕਿਸ ਸਾਲ ਹੋਇਆ? ਚਲੋ ਸਕਰੀਨ 'ਤੇ ਦੱਸੋ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿਹੜੇ ਸਾਲ ਹੁੰਦਾ? ਆਨਸਰ।
1469 ਦੇ ਵਿੱਚ, 1499 ਦੇ ਵਿੱਚ, 1521 ਦੇ ਵਿੱਚ ਜਾਂ 1539 ਦੇ ਵਿੱਚ? ਕਦੋਂ ਹੁੰਦਾ ਗੁਰੂ ਨਾਨਕ ਦੇਵ ਜੀ ਦਾ ਜਨਮ? ਤਾਂ ਗੁਰੂ ਨਾਨਕ ਦੇਵ ਜੀ ਦਾ ਜਨਮ, ਓਕੇ, 1599 ਦੇ ਵਿੱਚ ਤਾਂ ਗੁਰੂ ਜੀ ਨੂੰ ਹੁੰਦੀ ਹੈ ਗਿਆਨ ਦੀ ਪ੍ਰਾਪਤੀ। ਗਿਆਨ ਦੀ ਪ੍ਰਾਪਤੀ ਲਿਖੀ ਜਾਣਾ ਨਾਲ, ਕਾਪੀ ਪੈਨ ਹੋਣਾ ਚਾਹੀਦਾ ਤੁਹਾਡੇ ਕੋਲੇ। ਓਕੇ, 1521 ਦੇ ਵਿੱਚ ਹੁੰਦੀ ਆ, ਸ਼ਹਿਰ ਲੈ ਕੇ ਆਉਂਦੇ ਨੇ। ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਕਰਤਾਰਪੁਰ ਸਾਹਿਬ ਲੈ ਕੇ ਆਉਂਦੇ ਨੇ। ਇੱਥੇ ਸਾਡੇ ਗੁਰੂ ਜੀ ਦਾ ਜੋਤੀ ਜੋਤ। ਤੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ? 70 ਸਾਲ ਦੀ ਉਮਰ 'ਚ ਸਾਡੇ ਗੁਰੂ ਜੀ ਜੋਤੀ ਜੋਤ। ਕਿਹੜੇ ਸ਼ਹਿਰ ਦੇ ਵਿੱਚ? ਕਰਤਾਰਪੁਰ ਸਾਹਿਬ ਦੇ ਵਿੱਚ। ਤੇ ਕਰਤਾਰਪੁਰ ਕਿਹੜੀ ਨਦੀ ਦੇ ਕਿਨਾਰੇ ਤੇ ਆ? ਕਮੈਂਟ ਦੇ ਵਿੱਚ ਲਿਖੋਗੇ ਤੁਸੀਂ। ਮੈਂ ਵੀਡੀਓ ਜਦੋਂ ਆ ਜਾਂਦੀ ਹੈ ਤੁਹਾਡੀ, ਮਤਲਬ ਉਹ ਤੋਂ ਬਾਅਦ ਮੈਂ 2 ਦਿਨਾਂ ਤੱਕ ਤੁਹਾਡੇ ਕਮੈਂਟ ਦੇਖਦੀ ਹੁੰਦੀ ਹਾਂ। 1 ਜਨਵਰੀ ਤੱਕ ਜਿਹੜੇ ਵੀ ਬੱਚਿਆਂ ਦੇ ਡਾਊਟ ਹੈਗੇ ਨੇ, ਅਸੀਂ ਉਹਨਾਂ ਨੂੰ ਕਮੈਂਟ ਕਰਕੇ ਆਨਸਰ ਦੇ ਰਹੇ ਹਾਂ। ਵਿੱਚ ਟਾਈਪਿੰਗ ਦੇ ਵਿੱਚ ਮਿਸਟੇਕ ਸੀਗੀਆਂ। ਓਕੇ, ਤਾਂ ਕਮੈਂਟ ਦੇ ਵਿੱਚ ਕੋਈ ਡਾਊਟ ਹੋਵੇ, ਕੁਛ ਵੀ ਹੋਵੇ, ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਆਨਸਰ ਮਿਲਣਗੇ। ਓਕੇ, ਹੁਣ ਆਪਾਂ ਦੇਖਣਾ ਜੀ ਗੁਰੂ ਜੀ ਦੇ ਸਮਕਾਲੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਕਿਹੜੇ ਵੰਸ਼ ਦਾ ਰਾਜ ਸੀਗਾ? ਵੰਸ਼ ਮਤਲਬ ਹੁਣ ਆਪਾਂ ਕਹਿੰਦੇ ਤਾਂ ਕਿ ਸੈਂਟਰ 'ਚ ਕਿਹੜੀ ਪਾਰਟੀ ਆ। ਸਾਡੇ ਤਾਂ ਆਮ ਆਦਮੀ ਪਾਰਟੀ ਆ, ਤਾਂ ਸੈਂਟਰ ਦੇ ਵਿੱਚ NDA ਜਾਂ BJP ਆ ਜਾਂ ਕਾਂਗਰਸ ਆ, ਠੀਕ ਆ। ਤਾਂ ਕੌਣ, ਕਿਹੜਾ ਵੰਸ਼ ਸੀਗਾ? ਮਤਲਬ ਦਿੱਲੀ 'ਚ ਕੌਣ ਬੈਠਾ ਸੀਗਾ? ਗੁਲਾਮ ਵੰਸ਼ ਸੀ, ਖਿਲਜੀ ਵੰਸ਼ ਸੀ, ਤੁਗਲਕ ਵੰਸ਼ ਸੀਗਾ ਜਾਂ ਲੋਧੀ ਵੰਸ਼ ਸੀਗਾ? ਤਾਂ ਉਸ ਟਾਈਮ ਕੌਣ ਸੀ, ਕਿਹੜਾ ਵੰਸ਼ ਸੀ ਪੁੱਤ? ਲੋਧੀ ਵੰਸ਼ ਸੀ। ਓਕੇ, ਦਿੱਲੀ ਦੇ ਵਿੱਚ ਹੁਣ ਕਿਹਨਾਂ ਦਾ ਸੀਗਾ? ਲੋਧੀਆਂ ਦਾ ਰਾਜ ਸੀਗਾ। ਤਾਂ ਕਿਹੜਾ ਸੀਗਾ? ਬਹਿਲੋਲ ਲੋਧੀ। ਇਹਨਾਂ ਨੇ ਨੀਂਹ ਰੱਖੀ ਸੀਗੀ ਲੋਧੀ ਵੰਸ਼ ਦੀ। ਤੇ ਸਾਡੇ ਗੁਰੂ ਜੀ ਦਾ ਜਨਮ ਕਦੋਂ ਹੁੰਦਾ? ਇੱਥੇ ਹੁੰਦਾ। ਤੇ ਉਸ ਟਾਈਮ ਕਿਹੜਾ ਵੰਸ਼ ਚੱਲ ਰਿਹਾ? ਲੋਧੀ ਵੰਸ਼ ਚੱਲ ਰਿਹਾ। ਤਾਂ ਲੋਧੀ ਦੇ ਵਿੱਚ ਵੀ ਕੌਣ? ਬਹਿਲੋਲ ਲੋਧੀ। ਇਹ ਸਮਕਾਲੀ ਹੈ ਸਾਡੇ ਗੁਰੂ ਜੀ ਦਾ। ਤੇ ਬਾਅਦ ਵਿੱਚ ਜਦੋਂ ਇਹ ਮਰ ਜਾਂਦਾ ਤੇ ਇਹਦਾ ਪੁੱਤਰ ਸਿਕੰਦਰ ਲੋਧੀ। ਓਕੇ, ਹੁਣ ਆਪਾਂ ਪਿੱਛੇ ਦੇਖਿਆ ਸਾਡੇ ਗੁਰੂ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਸਾਡੇ ਗੁਰੂ ਜੀ ਲੈ ਕੇ ਆਉਂਦੇ ਨੇ ਕਰਤਾਰਪੁਰ। ਓਕੇ, ਸਿਕੰਦਰ ਲੋਧੀ ਕਿਹੜਾ ਸ਼ਹਿਰ ਲੈ ਕੇ ਆਉਂਦਾ? ਸਿਕੰਦਰ ਲੋਧੀ ਲੈ ਕੇ ਆਉਂਦਾ ਆਗਰਾ। ਕਰਤਾਰਪੁਰ ਕਿਹੜੀ ਨਦੀ ਦੇ ਕਿਨਾਰੇ ਤੇ ਆ? ਰਾਵੀ ਨਦੀ ਦੇ ਕਿਨਾਰੇ ਤੇ ਆ। ਇਹ ਜਿਹੜਾ ਆਗਰਾ, ਇਹ ਕਿਹੜੀ ਨਦੀ ਦੇ ਕਿਨਾਰੇ ਤੇ? ਜਮਨਾ ਦੇ ਕਿਨਾਰੇ ਤੇ ਆ। ਕਮੈਂਟ ਦੇ ਵਿੱਚ ਆਨਸਰ ਕਰਨਾ, ਦਿੱਲੀ ਕਿਹੜੀ ਨਦੀ ਦੇ ਕਿਨਾਰੇ ਤੇ ਆ? ਦਿੱਲੀ ਆ, ਉਹ ਕਿਹੜੇ ਦਰਿਆ ਦੇ ਕਿਨਾਰੇ ਤੇ ਆ? ਓਕੇ, ਤਾਂ ਹੁਣ ਸਿਕੰਦਰ ਲੋਧੀ ਕਿਹਨਾਂ ਦਾ ਪੁੱਤਰ? ਬਹਿਲੋਲ ਲੋਧੀ ਦਾ ਪੁੱਤਰ ਆ। ਇਹਦੀ ਮੌਤ ਤੋਂ ਬਾਅਦ ਬਹਿੰਦਾ ਸਿਕੰਦਰ ਖਾਂ, ਸਿਕੰਦਰ ਲੋਧੀ ਬਹਿੰਦਾ। ਓਕੇ, ਹੁਣ ਸਿਕੰਦਰ ਲੋਧੀ ਦੀ ਮੌਤ ਤੋਂ ਬਾਅਦ ਉਹਨਾਂ ਦਾ ਪੁੱਤਰ ਬਹਿੰਦਾ ਇਬਰਾਹਿਮ ਲੋਧੀ। ਇਬਰਾਹਿਮ ਲੋਧੀ ਲਾਸਟ ਆ ਲੋਧੀ ਵੰਸ਼ ਦਾ। ਕਿਉਂ? ਹੁਣ ਇਹ ਤੋਂ ਬਾਅਦ ਆ ਜਾਊਗਾ ਬਾਬਰ। ਬਾਬਰ ਨੂੰ ਇਨਵਾਈਟ ਕੌਣ ਕਰੂਗਾ? ਪੰਜਾਬ ਦਾ ਸੂਬੇਦਾਰ। ਜਿਵੇਂ ਹੁਣ ਆਪਾਂ ਦੇਖਦੇ ਨਾ ਪੰਜਾਬ ਦੇ ਵਿੱਚ ਸਾਡਾ ਰਾਜਪਾਲ ਕੌਣ ਆ? ਗੁਲਾਬ ਸਿੰਘ ਆ। ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਉਸ ਟਾਈਮ ਸੂਬੇਦਾਰ ਕੌਣ ਸੀਗਾ? ਦੌਲਤ ਖਾਨ ਲੋਧੀ। ਦੌਲਤ ਖਾਨ ਲੋਧੀ ਇਨਵਾਈਟ ਕਰੂ ਬਾਬਰ ਨੂੰ। ਬਾਬਰ ਆ ਕੇ ਇਹਨੂੰ ਹਰਾ ਦੂ ਪਾਣੀਪਤ ਦੀ ਪਹਿਲੀ ਲੜਾਈ ਦੇ ਵਿੱਚ, ਤਾਂ ਇਹ ਵੰਸ਼ ਖਤਮ ਹੋ ਜਾਊਗਾ। ਤਾਂ ਹੁਣ ਇੱਥੇ ਚੱਲ ਪਊ ਮੁਗਲ।
ਮੁਗਲ ਰਾਜ ਆ ਜਾਊਗਾ ਇੱਥੇ, ਮੁਗਲ ਰਾਜ ਦੀ ਨੀਂਹ ਰੱਖ ਦੂਗਾ। ਕੌਣ ਰੱਖ ਦੂਗਾ? ਬਾਬਰ ਰੱਖ ਦੂਗਾ। ਤਾਂ ਹੁਣ ਆਪਾਂ ਦੇਖੀਏ ਇਹ ਤਿੰਨੇ, ਠੀਕ ਆ, ਤਿੰਨੇ ਪਿਓ ਪੁੱਤ ਤੇ ਬਾਬਰ, ਇਹ ਸਾਡੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਆ। ਓਕੇ, ਹੁਣ ਅੱਗੇ ਹੁਣ ਆਪਾਂ ਦੇਖ ਲਿਆ ਦਿੱਲੀ ਦੇ ਵਿੱਚ ਕੌਣ ਆ, ਦਿੱਲੀ ਦੇ ਵਿੱਚ ਕੌਣ ਸੀਗਾ ਆਪਾਂ ਦੇਖ ਲਏ, ਠੀਕ ਆ, ਬਾਬਰ ਤੱਕ ਦੇਖ ਲਏ। ਤਾਂ ਹੁਣ ਪੰਜਾਬ ਦੇ ਵਿੱਚ ਵੀ ਤਾਂ ਸੂਬੇਦਾਰ ਬੈਠਾ ਦਾ ਪੁੱਤ। ਤਾਂ ਹੁਣ ਪੰਜਾਬ ਦੇ ਵਿੱਚ ਸੂਬੇਦਾਰ ਕੌਣ ਸੀ ਗੁਰੂ ਨਾਨਕ ਦੇਵ ਦੇ ਜਨਮ ਸਮੇਂ? ਤਾਤਰ ਖਾਨ ਸੀਗਾ, ਦੌਲਤ ਖਾਨ ਲੋਧੀ ਸੀਗਾ, ਇਬਰਾਹਿਮ ਲੋਧੀ ਸੀ, ਸਿਕੰਦਰ ਲੋਧੀ ਸੀ। ਇਹਦੇ ਬੈਠੇ ਸੀ ਦਿੱਲੀ ਦੇ ਵਿੱਚ। ਇਹਨਾਂ ਨੇ ਕੀ ਪੁੱਛਿਆ? ਸੂਬੇਦਾਰ, ਪੰਜਾਬ ਦਾ ਸੂਬੇਦਾਰ ਕੌਣ ਸੀਗਾ? ਤਾਂ ਪੰਜਾਬ ਦਾ ਸੂਬੇਦਾਰ ਸੀਗਾ ਉਦੋਂ ਤਾਤਰ ਖਾਨ। ਓਕੇ, ਹੁਣ ਸਾਡੇ ਗੁਰੂ ਦਾ ਜਨਮ ਹੁੰਦਾ ਇੱਥੇ, ਤਾਂ ਇੱਥੇ ਕੌਣ ਆ? ਤਾਤਰ ਖਾਨ, ਪੰਜਾਬ ਦਾ ਸੂਬੇਦਾਰ। ਓਕੇ, ਇਹ ਜਿਹੜਾ ਤਾਤਰ ਖਾਨ ਦਾ ਪੁੱਤ, ਇਹ ਦੌਲਤ ਖਾਨ ਲੋਧੀ ਦਾ ਫਾਦਰ ਆ, ਠੀਕ ਆ। ਬਟ ਇਹਨੂੰ ਕੌਣ ਮਾਰ ਦੂ? ਤਾਤਰ ਖਾਨ ਨੂੰ ਮਾਰ ਦਿੰਦਾ ਸਿਕੰਦਰ ਲੋਧੀ। ਸਿਕੰਦਰ ਲੋਧੀ ਇਹਨੂੰ ਮਾਰ ਦਿੰਦਾ। ਇਹਨੂੰ ਮਾਰ ਕੇ ਇਹਦਾ ਪੁੱਤ ਆ ਕੇ ਗੱਦੀ ਬਹਿੰਦਾ, ਸੂਬੇਦਾਰ ਬਣਦਾ ਪੰਜਾਬ ਦਾ ਦੌਲਤ ਖਾਨ ਲੋਧੀ। ਹੁਣ ਦੌਲਤ ਖਾਨ ਲੋਧੀ ਦੇ ਪਿਓ ਨੂੰ ਮਾਰਿਆ ਸੀਗਾ, ਕਿਹਨੇ ਮਾਰਿਆ ਸੀ? ਸਿਕੰਦਰ ਲੋਧੀ ਨੇ। ਤਾਂ ਹੁਣ ਦੌਲਤ ਖਾਨ ਲੋਧੀ ਕਿਹਨੂੰ ਇਨਵਾਈਟ ਕਰੂਗਾ? ਬਾਬਰ ਨੂੰ ਇਨਵਾਈਟ ਕਰੂਗਾ। ਬਾਬਰ ਨੂੰ ਇਨਵਾਈਟ ਕਰੂਗਾ ਕਿ ਆ ਤੂੰ ਹਿੰਦੁਸਤਾਨ ਤੇ ਅਟੈਕ ਕਰ, ਮੈਂ ਤੇਰੀ ਹੈਲਪ ਕਰੂੰਗਾ। ਓਕੇ, ਤਾਂ ਹੁਣ ਦੌਲਤ ਖਾਨ ਲੋਧੀ ਤੇ ਆਲਮ ਖਾਨ ਲੋਧੀ ਇਹ ਮਿਲ ਕੇ ਦਿੱਲੀ ਦਾ ਤਖਤ ਹਾਸਲ ਕਰਨਾ ਚਾਹੁੰਦੇ ਸੀ। ਇਹ ਚੱਕਰ ਦੇ ਵਿੱਚ ਇਹ ਕਿਹਨੂੰ ਇਨਵਾਈਟ ਕਰ ਲੈਣਗੇ? ਇਹ ਇਨਵਾਈਟ ਕਰ ਲੈਣਗੇ ਬਾਬਰ ਨੂੰ। ਹੁਣ ਬਸ ਤੁਸੀਂ ਇਹ ਯਾਦ ਰੱਖਣਾ ਕਿ ਸਮਕਾਲੀ ਕੌਣ ਕੌਣ ਨੇ। ਇੱਕ ਇੱਦਾਂ ਦਾ ਪਾ ਦੇਣਗੇ ਜਿਹੜਾ ਸਮਕਾਲੀ ਨਹੀਂ ਸੀਗਾ, ਤੇ ਇਹ ਸਾਰੇ ਸਮਕਾਲੀ ਯਾਦ ਰੱਖਣੇ ਆ ਗੁਰੂ ਜੀ ਦੇ। ਸੂਬੇਦਾਰ ਕੌਣ ਸੀ ਉਸ ਟਾਈਮ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਕੌਣ ਬੈਠਾ ਹੋਇਆ। ਓਕੇ, ਬਾਬਰ ਨੇ ਪੰਜਾਬ ਤੇ ਕਿੰਨੇ ਹਮਲੇ ਕਰੇ ਨੇ? 5 ਹਮਲੇ ਕਰੇ ਨੇ, 6 ਹਮਲੇ ਕਰੇ ਨੇ, 8 ਹਮਲੇ ਕਰੇ ਨੇ ਜਾਂ 10 ਹਮਲੇ ਕਰੇ ਨੇ? ਤਾਂ ਬਾਬਰ ਨੇ ਪੰਜਾਬ ਤੇ ਕਰੇ ਨੇ 5 ਹਮਲੇ। ਓਕੇ, ਬਾਬਰ ਨੇ ਪੰਜਾਬ ਤੇ 1519 ਤੋਂ ਲੈ ਕੇ 1526 ਤੱਕ ਕੀਤੇ ਨੇ 5 ਹਮਲੇ। ਓਕੇ, ਤਾਂ ਬਾਬਰ ਇਬਰਾਹਿਮ ਲੋਧੀ ਕਿੱਥੇ ਬੈਠਾ? ਦਿੱਲੀ ਦੇ ਵਿੱਚ, ਜਿਵੇਂ ਸਾਡੇ ਮੋਦੀ ਜੀ ਬੈਠੇ ਹੋਏ ਨੇ। ਦੌਲਤ ਖਾਨ ਲੋਧੀ ਕੌਣ ਬੈਠਾ, ਕਿੱਥੇ ਬੈਠਾ ਹੋਇਆ? ਪੰਜਾਬ ਦੇ ਵਿੱਚ, ਜਿਵੇਂ ਸਾਡੇ ਗੁਲਾਬ ਸਿੰਘ ਬੈਠਾ ਹੋਇਆ। ਠੀਕ ਆ, ਬਾਬਰ ਨੂੰ ਇਨਵਾਈਟ ਕਰ ਲਿਆ ਬਈ ਇਹਨਾਂ ਨੇ। ਠੀਕ ਆ, ਹੁਣ ਇਹਨਾਂ ਤਿੰਨਾਂ ਦੇ ਵਿੱਚ ਲੜਾਈ ਚੱਲਦੀ ਆ ਕਿ ਦਿੱਲੀ ਦੇ ਤਖਤ ਤੇ ਕੌਣ ਬੈਠੂਗਾ। ਤਾਂ ਬਾਬਰ ਦਾ ਪੰਜਵਾਂ ਹਮਲਾ ਹੁੰਦਾ, ਪਾਣੀਪਤ ਦੀ ਪਹਿਲੀ ਲੜਾਈ ਆ। ਓਕੇ, ਪਾਣੀਪਤ ਦੀ ਦੂਜੀ ਲੜਾਈ ਤੇ ਪਾਣੀਪਤ ਦੀ ਤੀਜੀ ਲੜਾਈ ਤੁਸੀਂ ਮੈਨੂੰ ਕਮੈਂਟ 'ਚ ਦੱਸੋਗੇ ਕਿਹੜੇ ਕਿਹੜੇ ਸਾਲ ਹੁੰਦੀ ਆ। ਬਾਬਰ ਦਾ ਪੰਜਵਾਂ ਹਮਲਾ ਤੇ ਪਾਣੀਪਤ ਦੀ ਪਹਿਲੀ ਲੜਾਈ ਕਿਹੜੇ ਸਾਲ ਤੇ ਕਿੰਨੀ ਤਰੀਕ ਨੂੰ ਹੁੰਦੀ ਹੈ, ਇਹ ਤੁਹਾਨੂੰ ਯਾਦ ਹੋਣਾ ਚਾਹੀਦਾ। 21 ਅਪ੍ਰੈਲ 1526 ਦੇ ਵਿੱਚ, 21 ਅਪ੍ਰੈਲ 1526 ਨੂੰ ਬਾਬਰ ਦੇ ਪੰਜਵੇਂ ਹਮਲੇ ਦੇ ਵਿੱਚ ਪਾਣੀਪਤ ਦੀ ਪਹਿਲੀ ਲੜਾਈ ਹੁੰਦੀ ਹੈ। ਕਿਹਦੇ ਕਿਹਦੇ ਵਿੱਚ? ਬਾਬਰ ਤੇ ਇਬਰਾਹਿਮ ਲੋਧੀ ਦੇ ਵਿੱਚ। ਇਸ ਲੜਾਈ ਦੇ ਵਿੱਚ ਹੀ ਮਰ ਜਾਂਦਾ, ਲੋਧੀ ਵੰਸ਼ ਖਤਮ ਹੋ ਜਾਂਦਾ ਤੇ ਇੱਥੇ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਕੀ ਸਟਾਰਟ ਹੋ ਜਾਂਦਾ? ਮੁਗਲ ਰਾਜ ਸਟਾਰਟ ਹੋ ਜਾਂਦਾ। ਠੀਕ ਆ, ਹੁਣ ਆਪਾਂ ਦੇਖਦੇ ਹਾਂ ਨਾ, ਬਾਬਰ ਦਾ ਪੁੱਤ ਕਿਹੜਾ? ਹਮਾਯੂ। ਹਮਾਯੂ ਦਾ ਪੁੱਤ ਕਿਹੜਾ? ਅਕਬਰ। ਓਕੇ, ਅੱਗੇ ਚੱਲਣਗੇ ਤਾਂ ਫਿਰ ਇਸ ਤੋਂ ਬਾਅਦ ਸਿੱਧੇ ਆ ਜਾਣਗੇ ਆਪਣੇ ਅੰਗਰੇਜ਼।
ਗੁਰੂ ਨਾਨਕ ਦੇਵ ਜੀ ਨੂੰ ਜਦੋਂ ਗਿਆਨ ਦੀ ਪ੍ਰਾਪਤੀ ਹੋਈ ਤਾਂ ਕਿੰਨੇ ਸਾਲ ਦੀ ਉਮਰ ਸੀ? ਗੁਰੂ ਨਾਨਕ ਦੇਵ ਨੂੰ ਗਿਆਨ ਦੀ ਪ੍ਰਾਪਤੀ ਕਿੰਨੇ ਸਾਲ ਦੀ ਉਮਰ 'ਚ ਹੋਈ ਸੀ? 33 ਸਾਲ ਦੀ ਉਮਰ 'ਚ, 22 ਸਾਲ ਦੀ ਉਮਰ 'ਚ, 30 ਸਾਲ ਦੀ ਉਮਰ 'ਚ ਜਾਂ 70 ਸਾਲ ਦੀ ਉਮਰ 'ਚ? ਦੱਸੋ, ਗਿਆਨ ਦੀ ਪ੍ਰਾਪਤੀ ਕਿੰਨੇ ਸਾਲ ਦੀ ਉਮਰ 'ਚ ਹੁੰਦੀ ਹੈ ਗੁਰੂ ਨਾਨਕ ਦੇਵ ਜੀ ਨੂੰ? ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ 1499 ਦੇ ਵਿੱਚ, ਤਾਂ ਉਮਰ ਕਿੰਨੀ ਹੋਈ? 30 ਸਾਲ। 33 ਸਾਲ ਦੀ ਉਮਰ ਦੇ ਵਿੱਚ ਤਾਂ ਸਾਡੇ ਜਿਹੜੇ 10ਵੇਂ ਗੁਰੂ ਆ, ਜਦੋਂ ਸਾਡੇ 10ਵੇਂ ਗੁਰੂ ਦੀ ਉਮਰ 33 ਸਾਲ ਹੁੰਦੀ ਆ, ਉਦੋਂ ਕੀ ਕਰਦੇ ਨੇ? ਖਾਲਸਾ ਪੰਥ ਦੀ ਸਾਜਨਾ ਕਰਦੇ ਨੇ। ਸਾਡੇ ਸਿੱਖ ਧਰਮ ਦੇ ਵਿੱਚ ਸਾਨੂੰ ਕੀ ਮਿਲਦੀਆਂ? 22 ਮੰਜੀਆਂ। ਬਾਕੀ ਵੀ ਨਿਗਾਹ ਮਾਰਿਆ ਕਰੋ ਕਿ ਇਹਦੇ ਉੱਤੇ 70 ਸਾਲ ਦੀ ਉਮਰ ਦੇ ਵਿੱਚ ਸਾਡੇ ਗੁਰੂ ਜੀ ਕਰਦੇ ਨੇ, ਜੋਤੀ ਜੋਤ ਸਮਾ ਜਾਂਦੇ ਨੇ। ਕਿਹੜੇ ਸ਼ਹਿਰ ਦੇ ਵਿੱਚ? ਕਰਤਾਰਪੁਰ ਸ਼ਹਿਰ ਦੇ ਵਿੱਚ। ਤੇ ਇਹਦਾ ਆਨਸਰ ਆਉਣਾ ਸੀ ਪੁੱਤ 30 ਸਾਲ ਦੀ ਉਮਰ 'ਚ। ਠੀਕ ਆ। ਹੁਣ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਸਿੱਖਿਆਵਾਂ ਨੇ? ਟੋਟਲ ਕਿੰਨੀਆਂ ਸਿੱਖਿਆਵਾਂ ਨੇ ਗੁਰੂ ਨਾਨਕ ਦੇਵ ਜੀ ਦੀਆਂ? 5 ਨੇ, 8 ਨੇ, 19 ਨੇ ਜਾਂ 3 ਨੇ? PYQ ਆ ਤੁਹਾਡਾ 2022 ਦਾ। ਠੀਕ ਆ। ਇਸ ਤੁਸੀਂ ਵੀ ਪਤਾ ਵੇਖੇ ਹੋਊਗਾ PTSSB ਦੇ ਵਿੱਚ 70% ਤੁਹਾਡਾ ਜਿਹੜਾ ਇਹ ਹੁੰਦਾ ਸਿਲੇਬਸ ਹੀ ਰਿਪੀਟ ਹੁੰਦਾ। PYQ ਤੁਸੀਂ ਪਿਛਲੇ 10 ਸਾਲਾਂ ਦੇ ਕਰਕੇ ਹੀ ਜਾਣੇ ਆ ਪੁੱਤ। ਤੁਸੀਂ ਹਿਸਟਰੀ ਤਿਆਰ ਕਰ ਰਹੇ ਹੋ, ਪਿਛਲੇ 10 ਸਾਲਾਂ ਦੇ ਤੁਸੀਂ PYQ ਲਾਏ ਹੋਣੇ। ਠੀਕ ਆ। ਪੰਜਾਬੀ, Punjab GK ਤਾਂ ਬਹੁਤ ਜ਼ਿਆਦਾ ਰਿਪੀਟ ਹੁੰਦੇ ਨੇ। ਓਕੇ, ਤਾਂ ਗੁਰੂ ਨਾਨਕ ਦੇਵ ਦੀਆਂ ਕਿੰਨੀਆਂ ਸਿੱਖਿਆਵਾਂ ਨੇ? ਤਾਂ ਆਨਸਰ ਆਊਗਾ ਪੁੱਤ 3। 19 ਕੀ ਸੀ ਗੁਰੂ ਜੀ ਦੇ? 19 ਦਾ ਸੀਗੇ ਰਾਗ, ਰਾਗਾਂ 'ਚ 19 ਰਾਗਾਂ 'ਚ ਬਾਣੀਆਂ। ਤੇ 5 ਕੀ ਨੇ ਸਾਡੇ? 5 ਖੰਡ ਨੇ। ਕਿੱਥੇ? ਜਪਜੀ ਸਾਹਿਬ ਬਾਣੀ ਦੇ ਵਿੱਚ, ਜਪਜੀ ਬਾਣੀ ਦੇ ਵਿੱਚ ਜਿਹੜੀ ਰਾਗ ਰਹਿਤ ਬਾਣੀ ਆ। ਓਕੇ, ਗੁਰੂ ਨਾਨਕ ਦੇਵ ਜੀ ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ? ਕਿਹੜਾ ਸ਼ਹਿਰ ਵਸਾਇਆ ਸਾਡੇ ਪਹਿਲੇ ਗੁਰੂ ਨੇ? ਖਡੂਰ ਸਾਹਿਬ, ਗੋਬਿੰਦਵਾਲ ਸਾਹਿਬ, ਸ਼੍ਰੀ ਅੰਮ੍ਰਿਤਸਰ, ਕਰਤਾਰਪੁਰ। ਕਿਹੜਾ ਸ਼ਹਿਰ ਲੈ ਕੇ ਆਉਂਦੇ ਨੇ ਗੁਰੂ ਜੀ? ਤੁਸੀਂ ਆਨਸਰ ਕਰ ਲਿਆ ਹੋਊਗਾ, ਆਪਾਂ ਪਿੱਛੇ ਕਰ ਹੀ ਰਹੇ ਹਾਂ। ਕਰਤਾਰਪੁਰ ਕਿਹੜੀ ਨਦੀ ਦੇ ਕਿਨਾਰੇ ਤੇ ਆ? ਰਾਵੀ ਨਦੀ ਦੇ ਕਿਨਾਰੇ ਤੇ ਆ। ਓਕੇ, ਖਡੂਰ ਸਾਹਿਬ ਕੌਣ ਲੈ ਕੇ ਆਉਂਦੇ ਨੇ ਸਾਡੇ? ਸੈਕਿੰਡ ਗੁਰੂ। ਗੋਬਿੰਦਵਾਲ ਸਾਡੇ ਤੀਜੇ ਗੁਰੂ, ਅੰਮ੍ਰਿਤਸਰ ਸਾਡੇ ਚੌਥੇ ਗੁਰੂ। ਓਕੇ, ਅਗਲਾ ਸਵਾਲ, 12 ਮਾਹ ਤਖਾਰੀ ਬਾਣੀ ਕਿਹੜੇ ਗੁਰੂ ਜੀ ਦੀ ਆ? ਕਿਹੜੇ ਗੁਰੂ ਜੀ ਦੀ ਬਾਣੀ ਮਿਲਦੀ ਹੈ ਸਾਨੂੰ 12 ਮਾਹ ਤਖਾਰੀ? ਤਖਾਰੀ ਕੀ ਆ ਪੁੱਤ? ਇੱਕ ਰਾਗ ਆ। ਠੀਕ ਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਸਾਨੂੰ ਕਿੰਨੇ 12 ਮਾਹ ਮਿਲਦੇ ਨੇ? ਦੋ 12 ਮਾਹ ਮਿਲਦੇ ਨੇ। ਇੱਕ ਤਾਂ ਮਿਲਦਾ ਤਖਾਰੀ ਰਾਗ 'ਚ, ਇੱਕ ਮਿਲਦਾ ਮਾਝ ਦੇ ਵਿੱਚ। ਤਾਂ ਸੰਗਰਾਂਦ ਨੂੰ ਕਿਹੜੇ ਦਾ ਪਾਠ ਹੁੰਦਾ? 12 ਮਾਹ ਮਾਝ। ਤੇ 12 ਮਾਹ ਮਾਝ ਕਿਹਨਾਂ ਦਾ? ਸਾਡੇ ਪੰਜਵੇਂ ਗੁਰੂ ਦਾ। ਓਕੇ, ਤਾਂ 12 ਮਾਹ ਤਖਾਰੀ ਕਿਹਦੀ ਬਾਣੀ ਆ? ਗੁਰੂ ਨਾਨਕ ਦੇਵ ਦੀ। ਇਹ ਵੀ ਬਾਈ PYQ ਆ ਤੁਹਾਡਾ। ਓਕੇ, ਸਭ ਤੋਂ ਵੱਧ ਬਾਣੀ ਕਿਹਦੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਤਾਂ ਸਾਡੇ ਪੰਜਵੇਂ ਗੁਰੂ ਜੀ ਦੀ ਬਾਣੀ ਸਭ ਤੋਂ ਵੱਧ ਆ। ਸਭ ਤੋਂ ਲੰਮੀ ਬਾਣੀ ਵੀ, ਸਭ ਤੋਂ ਲੰਬੀ ਜਾਂ ਲੰਮੀ ਬਾਣੀ ਵੀ ਕਿਹਨਾਂ ਦੀ ਆ? ਸਾਡੇ ਗੁਰੂ ਅਰਜਨ ਦੇਵ ਜੀ ਦੀ। ਤਾਂ ਕਿਹੜੀ ਬਾਣੀ? ਸੁਖਮਨੀ ਸਾਹਿਬ। ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਸੁਖਮਨੀ ਸਾਹਿਬ ਕਿਹੜੇ ਰਾਗ 'ਚ ਆ, ਸੁਖਮਨੀ ਸਾਹਿਬ ਬਾਣੀ ਕਿਹੜੇ ਰਾਗ 'ਚ ਆ।
ਓਕੇ, ਸਭ ਤੋਂ ਘੱਟ ਬਾਣੀ ਸਾਡੇ 6 ਗੁਰੂਆਂ ਦੇ ਵਿੱਚੋਂ ਕਿਹੜੇ ਗੁਰੂ ਸਾਹਿਬਾਨ ਦੀ ਬਾਣੀ, ਕਿਹੜੇ ਗੁਰੂ ਸਾਹਿਬਾਨ ਦੀ ਬਾਣੀ ਸਭ ਤੋਂ ਘੱਟ ਆ? ਤਾਂ ਸਾਡੇ ਗੁਰੂ ਅੰਗਦ ਦੇਵ ਜੀ ਦੀ ਬਾਣੀ ਸਭ ਤੋਂ ਘੱਟ ਆ। ਸਾਡੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸਾਨੂੰ ਮਿਲਦੀ ਹੈ 15 ਰਾਗਾਂ ਦੇ ਵਿੱਚ। ਤਾਂ ਸਾਡੇ ਇਹ ਗੁਰੂ ਦੀ ਬਾਣੀ ਹੈਗੀ 30 ਰਾਗਾਂ ਦੇ ਵਿੱਚ ਤੇ ਗੁਰੂ ਨਾਨਕ ਦੇਵ ਦੀ ਬਾਣੀ ਹੈਗੀ ਆ 19 ਰਾਗਾਂ ਦੇ ਵਿੱਚ। ਓਕੇ, ਜੇ ਤੁਸੀਂ ਪੁੱਤ ਹੁਣ ਕਲਾਸ ਨੂੰ ਡੇਲੀ ਆਇਆ ਕਰੋਗੇ ਤਾਂ ਪਹਿਲੀ ਕਲਾਸ, ਦੂਜੀ ਕਲਾਸ, ਤੇ ਤੁਹਾਡੀ ਮਤਲਬ ਗੁਰਮਤਿ ਕਾਵਿ ਦੇ ਉੱਪਰ 15 ਕਲਾਸਾਂ ਆਉਣਗੀਆਂ। ਓਕੇ, ਤਾਂ ਰਿਵੀਜ਼ਨ ਤੁਹਾਡੀ ਕਲਾਸਾਂ ਦੇ ਵਿੱਚ ਹੀ ਹੋ ਜਾ ਕਰੂਗੀ। ਓਕੇ, ਬਟ ਇੱਕ ਕਾਪੀ ਲਾਉਣੀ ਆ, ਇੱਦਾਂ ਨਹੀਂ ਅੱਜ ਇਹ ਪੇਜ 'ਤੇ ਲਿਖ ਲਿਆ, ਕੱਲ੍ਹ ਨੂੰ ਇਸ ਪੇਜ 'ਤੇ ਲਿਖ ਲਿਆ। ਇੱਕ ਕਾਪੀ ਪ੍ਰੋਪਰ ਇੱਕ ਕਾਪੀ ਲਾ ਕੇ ਕਲਾਸ 1, ਕਲਾਸ 2, ਕਲਾਸ 3 ਇੱਦਾਂ ਆਪਣੇ ਨੋਟਸ ਬਣਾਉਂਦੇ ਰਹਿਣਾ। ਓਕੇ, ਹੁਣ ਸਾਡਾ ਹੈਗਾ ਅਗਲਾ ਸਵਾਲ, ਪੜ੍ਹੋ। ਗੁਰੂ ਨਾਨਕ ਦੇਵ ਜੀ ਨੂੰ ਕਿੰਨੇ ਸਾਲ ਦੀ ਉਮਰ ਵਿੱਚ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ? ਕਿੰਨੇ ਸਾਲ ਦੀ ਉਮਰ ਸੀ ਉਸ ਟਾਈਮ? PYQ ਇਹ ਤੁਹਾਡਾ, ਠੀਕ ਆ। 4 ਸਾਲ ਦੀ ਉਮਰ ਸੀ, 5 ਸਾਲ ਦੀ ਉਮਰ ਸੀ, 7 ਸਾਲ ਦੀ ਉਮਰ ਸੀ, 9 ਸਾਲ ਦੀ ਉਮਰ ਸੀ। ਕਿੰਨੇ ਸਾਲ ਦੀ ਉਮਰ ਦੇ ਵਿੱਚ? ਤਾਂ ਪਾਂਧੇ ਕੋਲ ਭੇਜਿਆ ਗਿਆ ਗੁਰੂ ਜੀ ਨੂੰ 7 ਸਾਲ ਦੀ ਉਮਰ ਦੇ ਵਿੱਚ। ਓਕੇ, ਇਹ ਵਾਲਾ ਤੁਹਾਡਾ PYQ ਨਹੀਂਗਾ, ਇਹ PYQ ਸੀਗਾ। ਜੇ ਸੋਥੋਂ ਇਹ ਪੁੱਛ ਸਕਦੇ ਨੇ ਕਿ ਉਹਨਾਂ ਦੀ ਪਾਠਸ਼ਾਲਾ ਜਾਣ ਦੀ ਉਮਰ ਕਿੰਨੀ ਸੀਗੀ, ਤਾਂ ਇਹ ਆਪਾਂ ਨੂੰ ਆਸਾ ਦੀ ਵਾਰ 'ਚ ਮਿਲਦਾ ਨਾ, ਗੁਰੂ ਜੀ ਨੇ ਜਨੇਊ ਦੀ ਰਸਮ ਦਾ ਵਿਰੋਧ ਕੀਤਾ ਸੀ। ਤਾਂ ਅਗਲੇ ਪੇਪਰ ਦੇ ਵਿੱਚ ਤੁਹਾਨੂੰ ਇਹ ਵੀ ਪੁੱਛ ਸਕਦੇ ਨੇ, ਗੁਰੂ ਨਾਨਕ ਦੇਵ ਜੀ ਨੇ ਕਿੰਨੇ ਸਾਲ ਦੀ ਉਮਰ ਦੇ ਵਿੱਚ ਜਨੇਊ ਦੀ ਰਸਮ ਦਾ ਵਿਰੋਧ ਕੀਤਾ ਸੀਗਾ? 7 ਸਾਲ ਦੀ ਉਮਰ 'ਚ, 9 ਸਾਲ ਦੀ ਉਮਰ 'ਚ, 20 ਸਾਲ ਦੀ ਉਮਰ 'ਚ ਜਾਂ 33 ਸਾਲ ਦੀ ਉਮਰ 'ਚ? ਕਿੰਨੇ ਸਾਲ ਦੀ ਉਮਰ 'ਚ ਵਿਰੋਧ ਕੀਤਾ ਸੀ ਗੁਰੂ ਜੀ ਨੇ? 9 ਸਾਲ ਦੀ ਉਮਰ ਦੇ ਵਿੱਚ। ਓਕੇ, ਤਾਂ 7 ਸਾਲ ਦੀ ਉਮਰ ਦੇ ਵਿੱਚ ਗੁਰੂ ਜੀ ਨੂੰ ਪਾਠਸ਼ਾਲਾ ਭੇਜਿਆ ਗਿਆ ਗੋਪਾਲ, ਪੰਡਿਤ ਗੋਪਾਲ ਇਹਨਾਂ ਦੇ ਪਹਿਲੇ ਟੀਚਰ ਨੇ। ਓਕੇ, ਤਾਂ ਕੀ ਪੜ੍ਹਨ? ਹਿੰਦੀ ਤੇ ਗਣਿਤ ਦੀ ਸਿੱਖਿਆ ਲੈਣ ਲਈ। ਓਕੇ, ਤਾਂ ਸੰਸਕ੍ਰਿਤ ਪੜ੍ਹਨ ਲਈ ਗੁਰੂ ਜੀ ਕਿਹਨਾਂ ਕੋਲੇ ਗਏ ਨੇ? ਬਿਰਜਨਾਥ ਕੋਲ ਪੰਡਿਤ। ਤੇ ਫਾਰਸੀ ਤੇ ਅਰਬੀ ਦੀ ਸਿੱਖਿਆ ਦਾ ਲੈਣ ਲਈ ਗਏ ਨੇ ਇਹ ਕੁਤਬੁੱਦੀਨ ਕੋਲ। ਓਕੇ, 9 ਸਾਲ ਦੀ ਉਮਰ ਦੇ ਵਿੱਚ ਗੁਰੂ ਜੀ ਨੇ ਜਨੇਊ ਦੀ ਰਸਮ, ਜਿਹੜੀ ਆਸਾ ਦੀ ਵਾਰ 'ਚ ਸਾਨੂੰ ਮਿਲਦਾ ਕਿ ਗੁਰੂ ਜੀ ਨੇ ਵਿਰੋਧ ਕੀਤਾ, ਇਹ ਇਹਦੇ ਵਾਸਤੇ ਕਿੱਥੇ ਗਏ ਨੇ? ਹਰਦਿਆਲ, ਪੰਡਿਤ ਹਰਦਿਆਲ ਕੋਲ। ਭਵਿੱਖਬਾਣੀ ਵੀ ਗੁਰੂ ਜੀ ਵਾਸਤੇ ਇਹਨਾਂ ਨੇ ਕਰੀ ਸੀ ਕਿ ਬਹੁਤ ਗਿਆਨੀ ਬਣਨਗੇ ਵੱਡੇ ਹੋ ਕੇ। ਭਵਿੱਖਬਾਣੀ ਵੀ ਇਹਨਾਂ ਦੀ ਕੀਤੀ ਹੋਈ ਹੈ ਗੁਰੂ ਜੀ ਲਈ। ਓਕੇ, ਇਹ ਤੁਹਾਡੀ ਸਾਰੀ ਡਿਟੇਲ ਆ ਗਈ ਗੁਰੂ ਨਾਨਕ ਦੇਵ ਜੀ ਬਾਰੇ। 15 ਅਪ੍ਰੈਲ 1459 ਦੇ ਵਿੱਚ ਗੁਰੂ ਜੀ ਦਾ ਜਨਮ ਹੁੰਦਾ। ਕਿੱਥੇ ਹੁੰਦਾ? ਨਨਕਾਣਾ। ਨਾਨਕ ਤੋਂ ਹੀ ਪਿਆ ਨਨਕਾਣਾ। ਵੈਸੇ ਨਨਕਾਣਾ ਸਾਹਿਬ ਨੂੰ ਪਹਿਲਾਂ ਕਿਹਾ ਜਾਂਦਾ ਸੀ ਰਾਏਭੋਇ ਦੀ ਤਲਵੰਡੀ, ਠੀਕ ਆ। ਇਹ ਕਿੱਥੇ ਅੱਜ ਕੱਲ੍ਹ? ਪਾਕਿਸਤਾਨ ਦੇ ਵਿੱਚ ਆ। ਤਾਂ ਕਿਹੜੀ ਸੀਗੀ ਕੁੱਲ, ਕਿਹੜੀ ਸੀ? ਬੇਦੀ ਕੁੱਲ ਦੇ ਵਿੱਚੋਂ ਸੀਗਾ, ਠੀਕ ਆ, ਗੁਰੂ ਜੀ ਦਾ ਜਨਮ। ਤੇ ਇਹਨਾਂ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਜੀ। ਕੀ ਸੀਗੇ ਇਹਨਾਂ ਦਾ ਕੰਮ ਕੀ ਸੀ? ਇਹ ਪਟਵਾਰੀ ਸੀਗੇ, ਠੀਕ ਆ। ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਚੋਂ ਹੋਇਆ ਸੀ। ਇਹਨਾਂ ਦੀ ਇੱਕ ਸਿਸਟਰ ਬੀਬੀ ਨਾਨਕੀ ਤੇ ਇਹਨਾਂ ਦੇ ਜੀਜਾ ਜੀ ਜੈ ਰਾਮ। ਓਕੇ, ਜੈ ਰਾਮ ਜੀ ਕਿੱਥੇ ਜੌਬ ਕਰਦੇ ਸੀਗੇ? ਦੌਲਤ ਖਾਨ ਲੋਧੀ ਦੇ ਮੋਦੀ ਖਾਨੇ 'ਚ ਹੀ ਜੌਬ ਕਰਦੇ ਸੀਗੇ। ਓਕੇ, ਤੇ ਗੁਰੂ ਜੀ ਦਾ ਵਿਆਹ ਪੱਖੋਂ ਕੇ ਰੰਧਾਵੇ ਪੱਖੋਂ ਕੇ ਰੰਧਾਵੇ ਵਿੱਚ ਹੁੰਦਾ। ਕਿੱਥੇ ਆ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਕਿਹਨਾਂ ਦੀ ਬੇਟੀ ਮੂਲ ਚੰਦ ਦੀ ਪੁੱਤਰੀ ਬੀਬੀ ਸੁਲੱਖਣੀ ਜੀ ਨਾਲ ਵਿਆਹ ਹੋਇਆ? ਤਾਂ ਇਹ ਤੁਸੀਂ ਵੇਖਣਾ, ਸਪੈਲਿੰਗ ਸਹੀ ਯਾਦ ਰੱਖਣੇ ਆ। ਬਾਬਾ ਸ਼੍ਰੀ ਚੰਦ ਇਹਨਾਂ ਦੇ ਵੱਡੇ ਪੁੱਤਰ, ਬਾਬਾ ਲਖਮੀ ਦਾਸ ਇਹਨਾਂ ਦੇ ਛੋਟੇ ਪੁੱਤਰ। ਇਸ ਤਰੀਕੇ ਦੀ ਸਪੈਲਿੰਗ ਆਈ ਸੀ ਪਿਛਲੇ ਇੱਕ ਪੇਪਰ ਦੇ ਵਿੱਚ, ਠੀਕ ਆ। ਤਾਂ ਸਪੈਲਿੰਗ ਤੁਸੀਂ ਦੇਖ ਕੇ ਰੱਖਣੀ ਆ। ਓਕੇ, ਤਾਂ ਗੁਰੂ ਜੀ ਨੇ 20 ਸਾਲ ਦੀ ਉਮਰ ਦੇ ਵਿੱਚ ਸੁਲਤਾਨਪੁਰ ਲੋਧੀ ਮੋਦੀਖਾਨੇ ਦੇ ਵਿੱਚ ਜੌਬ ਕਰੀ ਆ। ਤਾਂ ਮੁੜ ਕੇ ਗੁਰੂ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ। ਗੁਰੂ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਆ, 10 ਸਾਲ ਜੌਬ ਕੀਤੀ। ਗੁਰੂ ਜੀ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ 30 ਸਾਲ ਦੀ ਉਮਰ ਦੇ ਵਿੱਚ। ਕਿਹੜੀ ਨਦੀ? ਵੇਈ ਨਦੀ ਦੇ ਕਿਨਾਰੇ। ਤੁਸੀਂ ਮੈਨੂੰ ਇਹ ਦੱਸਣਾ ਇਹ ਕਿਹੜੀ ਨਦੀ, ਕਿਹੜੇ ਦਰਿਆ ਦੀ ਸਹਾਇਕ ਨਦੀ ਆ? ਕਮੈਂਟ ਜ਼ਰੂਰ ਕਰਨਾ, ਠੀਕ ਆ। ਅਗਲਾ ਸਵਾਲ ਦੇਖੋ, ਗੁਰੂ ਨਾਨਕ ਦੇਵ ਜੀ ਦੀ ਭਾਈ ਲਾਲੋ ਜੀ ਨਾਲ ਮੁਲਾਕਾਤ ਕਿਹੜੀ ਥਾਂ ਤੇ ਹੁੰਦੀ ਆ? ਭਾਈ ਲਾਲੋ ਜੀ, ਓਕੇ, ਭਾਈ ਲਾਲੋ ਜੀ ਇਹਨਾਂ ਦਾ ਕੀ ਕੰਮ ਸੀ? ਇਹ ਤਰਖਾਣ ਸੀਗੇ, ਠੀਕ ਆ। ਤਰਖਾਣ ਟ੍ਰਿਕ ਲਾ ਕੇ ਯਾਦ ਕਰ ਰੱਖ ਸਕਦੇ ਹੋ। ਜਿਹੜੇ ਤਰਖਾਣ ਹੁੰਦੇ ਉਹ ਬਹੁਤ ਮਿਹਨਤ ਕਰਦੇ ਆ, ਉਹਨਾਂ ਦੇ ਹੱਥ ਕੀ ਹੋ ਜਾਂਦੇ ਨੇ? ਲਾਲ ਹੋ ਜਾਂਦੇ ਨੇ। ਉਹ ਜਦੋਂ ਬਈ ਲੱਕੜਾਂ ਵਗੈਰਾ ਦਾ ਕੰਮ ਕਰਦੇ ਨੇ, ਹੱਥ ਕੀ ਹੋ ਜਾਂਦੇ ਨੇ? ਲਾਲ। ਤੇ ਭਾਈ ਲਾਲੋ ਜੀ ਕੀ ਸੀ? ਤਰਖਾਣ ਸੀਗੇ, ਠੀਕ ਆ। ਤਾਂ ਗੁਰੂ ਜੀ ਦੀ ਕਿੱਥੇ ਮੁਲਾਕਾਤ ਹੁੰਦੀ ਹੈ? ਗੁਰੂ ਜੀ ਦੇ ਆਪਾਂ ਦੇਖਿਆ ਚਾਰ ਉਦਾਸੀਆਂ ਨੇ। ਗਿਆਨ ਦੀ ਪ੍ਰਾਪਤੀ ਤੋਂ ਬਾਅਦ ਗੁਰੂ ਜੀ ਕੀ ਸਟਾਰਟ ਕਰਦੇ ਨੇ? ਉਦਾਸੀਆਂ ਸਟਾਰਟ ਕਰਦੇ ਨੇ ਚਾਰ, ਠੀਕ ਆ। ਤਾਂ ਪਾਣੀਪਤ, ਸੈਦਪੁਰ, ਬਨਾਰਸ ਜਾਂ ਦਿੱਲੀ, ਕਿੱਥੇ ਹੁੰਦੀ ਹੈ ਮੁਲਾਕਾਤ? ਤਾਂ ਹੁੰਦੀ ਹੈ ਸੈਦਪੁਰ ਦੇ ਵਿੱਚ। ਓਕੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਕੁੱਲ ਕਿੰਨੇ ਸ਼ਬਦ ਨੇ? ਕਿੰਨੇ ਸ਼ਬਦ ਨੇ ਗੁਰੂ ਨਾਨਕ ਦੇਵ ਜੀ ਦੇ? 1900, 971, 972, 973 ਜਾਂ 974? ਤਾਂ ਕਿੰਨੇ ਸ਼ਬਦ ਨੇ? 974 ਸ਼ਬਦ ਨੇ ਗੁਰੂ ਨਾਨਕ ਦੇਵ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੇ ਕਿੰਨੇ ਰਾਗ ਨੇ? 19 ਰਾਗ ਨੇ। ਹੁਣ ਤਾਂ ਯਾਦ ਹੋ ਗਿਆ ਹੋਊਗਾ ਨਾ। ਉਹ ਤੋਂ ਅਗਲਾ ਸਵਾਲ ਤੁਹਾਡਾ, ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਕਾਜੀ ਰੁਕਨੁਦੀਨ ਨਾਲ ਕਿਸ ਸਥਾਨ ਤੇ ਹੁੰਦੀ ਆ? ਓਕੇ, ਆਗਰੇ, ਅਜਮੇਰ, ਕਸ਼ਮੀਰ ਜਾਂ ਮੱਕਾ? ਗੁਰੂ ਨਾਨਕ ਦੇਵ ਜੀ ਦੀਆਂ ਚਾਰ ਉਦਾਸੀਆਂ ਨੇ। ਜੇ ਤੁਹਾਡਾ ਪੀਟੀ ਪਲੱਸ ਵੀ ਦਾ ਲੈਵਲ ਹਾਈ ਜਾਂਦਾ, ਤੁਸੀਂ ਇਹ ਜ਼ਰੂਰ ਯਾਦ ਰੱਖਣਾ, ਪਹਿਲੀ ਉਦਾਸੀ 'ਤੇ ਕਿਹੜੀ ਕਿਹੜੀ ਜਗ੍ਹਾ 'ਤੇ ਗਏ ਨੇ, ਦੂਜੀ ਉਦਾਸੀ ਦੇ ਵਿੱਚ ਕਿੱਥੇ ਕਿੱਥੇ ਵਿਜ਼ਿਟ ਕਰਿਆ ਅਤੇ ਕਿਹੜੇ ਕਿਹੜੇ ਨੂੰ ਮਿਲੇ ਨੇ, ਕਿਹੜੇ ਕਿਹੜੇ ਮਤਲਬ ਅੱਗੇ ਮਤਲਬ ਬੰਦਿਆਂ ਨਾਲ ਮੁਲਾਕਾਤ ਹੁੰਦੀ ਹੈ ਗੁਰੂ ਜੀ ਦੀ, ਠੀਕ ਆ। ਪਹਿਲੀ ਉਦਾਸੀ 'ਚ ਆਗਰੇ ਜਾਂਦੇ ਨੇ, ਦੂਜੀ ਉਦਾਸੀ 'ਚ ਅਜਮੇਰ ਜਾਂਦੇ ਨੇ, ਤੀਜੀ ਉਦਾਸੀ ਜਿਹੜੀ ਸਭ ਤੋਂ ਛੋਟੀ ਉਦਾਸੀ ਆ ਕਸ਼ਮੀਰ ਆ, ਅਤੇ ਇਹ ਹੈਗੀ ਸਾਡੀ ਚੌਥੀ ਉਦਾਸੀ, ਅਤੇ ਇੱਥੇ ਮੱਕੇ ਜਾਂਦੇ ਨੇ, ਮੱਕਾ ਮਦੀਨਾ, ਜਿੱਥੇ ਆਪਣੇ ਮਤਲਬ ਇਸਲਾਮ ਦੀ ਨੀਂਹ ਰੱਖੀ ਜਾਂਦੀ ਹੈ ਨਾ ਮਤਲਬ, ਤਾਂ ਇੱਥੇ ਕਾਜੀ ਰੁਕਨੁਦੀਨ ਨਾਲ ਮੁਲਾਕਾਤ ਹੁੰਦੀ ਹੈ, ਠੀਕ ਆ। ਬਾਬਾ ਸ਼੍ਰੀ ਚੰਦ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਦਾ ਜਨਮ ਕਿਸ ਸਾਲ ਹੋਇਆ? 1491 ਚ, 1492 ਦੇ ਵਿੱਚ, 1493 ਦੇ ਵਿੱਚ ਜਾਂ 1494 ਦੇ ਵਿੱਚ? ਤਾਂ ਕਿਹੜੇ ਸਾਲ ਜਨਮ ਹੁੰਦਾ? PYQ ਆ।
ਓਕੇ, ਤਾਂ ਕਦੋਂ ਹੁੰਦਾ? 1494 ਦੇ ਵਿੱਚ। ਇਹ PYQ ਸੀਗਾ, ਤਾਂ ਅਗਲੀ ਵਾਰ ਇਹ ਪੁੱਛ ਸਕਦੇ ਨੇ। ਬਾਬਾ ਲਖਮੀ ਦਾਸ ਜੀ ਦਾ ਜਨਮ ਕਿਸ ਸਾਲ ਹੋਇਆ? 1493, 1494, 1495, 1496। ਤਾਂ ਇਹ 2 ਸਾਲ ਛੋਟੇ ਸੀ, ਤਾਂ ਇਹਨਾਂ ਦਾ ਜਨਮ ਹੁੰਦਾ 1496 ਦੇ ਵਿੱਚ। ਓਕੇ, ਹੁਣ ਗੁਰੂ ਜੀ ਦੀ ਬਾਣੀ ਆ ਆਸਾ ਦੀ ਵਾਰ। ਟੋਟਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਕਿੰਨੀਆਂ ਵਾਰਾਂ ਨੇ ਪੁੱਤ? 22 ਵਾਰਾਂ ਨੇ। ਓਕੇ, 21 ਵਾਰਾਂ ਸਾਡੇ ਗੁਰੂ ਸਾਹਿਬਾਨ ਦੀਆਂ ਨੇ, ਤਾਂ ਉਹਨਾਂ ਦੇ ਵਿੱਚੋਂ 3 ਵਾਰਾਂ ਸਾਡੇ ਗੁਰੂ ਨਾਨਕ ਦੇਵ ਜੀ ਦੀਆਂ ਨੇ। ਓਕੇ, ਪਹਿਲੇ ਗੁਰੂ ਦੀਆਂ ਹੈਗੀਆਂ 3 ਵਾਰਾਂ, ਤੀਜੇ ਗੁਰੂ ਸਾਹਿਬਾਨ ਦੀਆਂ ਹੈਗੀਆਂ 4 ਵਾਰਾਂ, ਚੌਥੇ ਗੁਰੂ ਸਾਹਿਬਾਨ ਦੀਆਂ ਹੈਗੀਆਂ 8 ਵਾਰਾਂ, ਪੰਜਵੇਂ ਗੁਰੂ ਸਾਹਿਬਾਨ ਦੀਆਂ ਹੈਗੀਆਂ 6 ਵਾਰਾਂ। ਯਾਦ ਰੱਖਣਾ ਪੁੱਤ, ਇਹ ਕੱਲ੍ਹ ਵਾਲੀ ਕਲਾਸ 'ਚ ਆਪਾਂ ਕਰਿਆ ਸੀ, ਰਿਵੀਜ਼ਨ ਕਰਦੇ ਰਹਿਣਾ। ਆਸਾ ਦੀ ਵਾਰ ਦਾ ਕੀਰਤਨ ਕਿਸ ਸਮੇਂ ਹੁੰਦਾ? ਤਾਂ ਇਹ ਹੁੰਦਾ ਬਈ ਆਪਾਂ ਅੰਮ੍ਰਿਤ ਵੇਲੇ, ਮਾਰਨਿੰਗ ਟਾਈਮ ਹੁੰਦਾ। ਓਕੇ, ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਆ? ਗੁਰੂ ਨਾਨਕ ਦੇਵ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਆ? 15 ਰਾਗਾਂ ਦੇ ਵਿੱਚ, 30 ਰਾਗਾਂ ਦੇ ਵਿੱਚ, 17 ਰਾਗਾਂ ਦੇ ਵਿੱਚ ਜਾਂ 19 ਰਾਗਾਂ ਦੇ ਵਿੱਚ? ਹੁਣ ਤਾਂ ਮੈਡਮ ਜੀ ਦਾ ਸਾਡੇ ਵੈਸੇ ਯਾਦ ਹੋ ਗਿਆ, 19 ਰਾਗਾਂ ਦੇ ਵਿੱਚ। 15 ਰਾਗਾਂ ਦੇ ਵਿੱਚ ਬਾਣੀ ਹੈਗੀ ਸਾਡੇ ਨੌਵੇਂ ਗੁਰੂ ਸਾਹਿਬਾਨ ਦੀ, 30 ਰਾਗਾਂ 'ਚ ਹੈਗੀ ਸਾਡੇ ਚੌਥੇ ਤੇ ਪੰਜਵੇਂ ਗੁਰੂ ਸਾਹਿਬਾਨ ਦੀ। 1604 ਦੇ ਵਿੱਚ ਵੀ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਰਾਗ ਸੀ? 30 ਰਾਗ ਸੀਗੇ। 17 ਰਾਗਾਂ ਦੇ ਵਿੱਚ ਹੈਗੀ ਹੈ ਸਾਡੇ ਤੀਜੇ ਗੁਰੂ ਜੀ ਦੀ ਤੇ ਭਗਤ ਕਬੀਰ ਜੀ ਦੀ ਬਾਣੀ ਵੀ ਸਾਡੀ ਹੈਗੀ 17 ਰਾਗਾਂ ਦੇ ਵਿੱਚ। ਓਕੇ, ਕਿਹੜੀ ਉਦਾਸੀ, ਗੁਰੂ ਜੀ ਨੇ ਚਾਰ ਉਦਾਸੀਆਂ ਨੇ, ਕਿਹੜੀ ਉਦਾਸੀ ਗੁਰੂ ਜੀ ਦੀ ਸਭ ਤੋਂ ਛੋਟੀ ਉਦਾਸੀ ਸੀਗੀ? ਪਹਿਲੀ ਉਦਾਸੀ, ਦੂਜੀ ਉਦਾਸੀ, ਤੀਜੀ ਉਦਾਸੀ ਜਾਂ ਚੌਥੀ ਉਦਾਸੀ? ਪਹਿਲੀ ਉਦਾਸੀ ਸਭ ਤੋਂ ਲੰਬੀ ਆ, ਤੀਜੀ ਉਦਾਸੀ ਸਭ ਤੋਂ ਛੋਟੀ ਆ। ਓਕੇ, ਚੌਥੀ ਉਦਾਸੀ ਦੇ ਵਿੱਚ ਜਾਂਦੇ ਨੇ ਇਸ ਇਸਲਾਮ, ਜਿੰਨੇ ਵੀ ਸਥਾਨ ਇਸਲਾਮਿਕ ਸਥਾਨ ਸੀਗੇ ਉੱਥੇ ਵਿਜ਼ਿਟ ਕਰਦੇ ਨੇ ਗੁਰੂ ਜੀ। ਓਕੇ, ਕਸ਼ਮੀਰ ਦੀ ਯਾਤਰਾ ਗੁਰੂ ਜੀ ਨੇ ਕਿਸ ਉਦਾਸੀ ਦੇ ਵਿੱਚ ਕਰੀ? ਕਸ਼ਮੀਰ ਦੀ ਯਾਤਰਾ ਗੁਰੂ ਜੀ ਨੇ ਕਿਸ ਉਦਾਸੀ ਦੇ ਵਿੱਚ ਕਰੀ? ਪਹਿਲੀ ਉਦਾਸੀ ਦੇ ਵਿੱਚ, ਦੂਜੀ ਉਦਾਸੀ ਦੇ ਵਿੱਚ, ਤੀਜੀ 'ਚ ਜਾਂ ਚੌਥੀ 'ਚ? ਤਾਂ ਕਸ਼ਮੀਰ ਦੀ ਯਾਤਰਾ ਤੇ ਗੁਰੂ ਜੀ ਜਾਂਦੇ ਨੇ ਤੀਜੀ ਉਦਾਸੀ ਦੇ ਵਿੱਚ। ਮੱਕਾ ਮਦੀਨਾ ਜਾਂਦੇ ਨੇ ਚੌਥੀ ਉਦਾਸੀ ਦੇ ਵਿੱਚ। ਦਿੱਲੀ, ਹਰਿਦੁਆਰ ਇੱਧਰ ਜਾਂਦੇ ਨੇ ਗੁਰੂ ਜੀ ਪਹਿਲੀ ਉਦਾਸੀ ਦੇ ਵਿੱਚ। ਓਕੇ, ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਕਿਹੜੇ ਸਾਲ ਸਮਾਇਆ? ਜੋਤੀ ਜੋਤ, ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਇਹ ਤੁਹਾਨੂੰ ਪਤਾ ਹੀ ਹੈ, ਆਨਸਰ ਇਹਦਾ ਆ ਗਿਆ ਪਹਿਲਾਂ ਹੀ। ਕਿੰਨੇ ਸਾਲ ਦੀ ਉਮਰ ਸੀ? 70 ਸਾਲ ਦੀ ਉਮਰ ਦੇ ਵਿੱਚ। ਓਕੇ, ਗਿਆਨ ਦੀ ਪ੍ਰਾਪਤੀ ਕਰਤਾਰਪੁਰ ਸ਼ਹਿਰ, ਤਾਂ ਗੁਰੂ ਜੀ ਦਾ ਜਨਮ ਤੇ ਗੁਰੂ ਜੀ ਦਾ ਜੋਤੀ ਜੋਤ ਯਾਦ ਰੱਖਣਾ। Okay, thank you. Class like ਕਰਨਾ, ਕਮੈਂਟ ਕਰਨਾ ਤੇ ਨਾਲ ਨਾਲ ਪੁੱਤ ਰਿਵੀਜ਼ਨ ਕਰਦੇ ਰਹਿਣਾ, ਠੀਕ ਆ। ਹੁਣ ਗੁਰੂ ਨਾਨਕ ਦੇਵ ਤੇ ਕੁਛ MCQ, ਜਿਵੇਂ ਹੁਣ ਆਪਾਂ ਦੇਖਦੇ ਹਾਂ ਕਾਫੀ, ਕਾਫੀ ਕਾਵਿ ਰੂਪ ਦੀ ਵਰਤੋਂ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਕਾਫੀ ਕਾਵਿ ਰੂਪ ਦੀ ਵਰਤੋਂ ਕਿਹਨਾਂ ਨੇ ਕਰੀ ਆ? ਗੁਰੂ ਨਾਨਕ ਦੇਵ ਜੀ ਨੇ ਕਰੀ ਆ। ਗੁਰੂ ਨਾਨਕ ਦੇਵ ਦੀਆਂ ਸਾਨੂੰ ਕਾਫੀਆਂ ਮਿਲਦੀਆਂ ਨੇ, ਬਟ ਕਾਫੀਆਂ ਮਸ਼ਹੂਰ ਕਿਹਦੀਆਂ ਹੁੰਦੀਆਂ ਪੰਜਾਬੀ ਸਾਹਿਤ ਦੇ ਵਿੱਚ? ਕਾਫੀਆਂ ਸਭ ਤੋਂ ਵੱਧ ਪੜ੍ਹੀਆਂ ਕਿਹਨਾਂ ਦੇ ਜਾਂਦੀਆਂ ਨੇ? ਸ਼ਾਹ ਹੁਸੈਨ ਦੀਆਂ ਤੇ ਹੋਰ ਕਿਹਨਾਂ ਦੀਆਂ? ਬੁੱਲੇ ਸ਼ਾਹ ਦੀਆਂ, ਠੀਕ ਹੈ। ਤੇ ਅੱਜ ਦਾ ਤੁਹਾਡਾ ਹੋਮਵਰਕ ਹੈਗਾ ਬੁੱਲੇ ਸ਼ਾਹ ਤੇ ਸ਼ਾਹ ਹੁਸੈਨ। ਸ਼ਾਹ ਹੁਸੈਨ ਸਾਡੇ ਕਿਹੜੇ ਗੁਰੂ ਜੀ ਦੇ ਸਮਕਾਲੀ ਸੀ? ਓਕੇ, ਮੈਂ ਦੱਸ ਦਿੰਦੀ ਹਾਂ, ਪੰਜਵੇਂ ਗੁਰੂ ਦੇ ਸਮਕਾਲੀ ਨੇ। ਇਹ ਆਪਣੀ ਰਚਨਾ ਸਾਡੇ ਪੰਜਵੇਂ ਗੁਰੂ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਤਿਆਰ ਕਰ ਰਹੇ ਸੀ ਨਾ, ਆਦਿ ਗ੍ਰੰਥ ਦੇ ਵਿੱਚ ਬਾਣੀ ਐਡ ਕਰ ਰਹੇ ਸੀਗੇ, ਉਸ ਟਾਈਮ 35 ਮਹਾਂਪੁਰਖਾਂ ਦੀ ਬਾਣੀ ਇਹਨਾਂ ਨੇ ਕੇਂਦਰ ਦੇ ਵਿੱਚ ਕਿਹਨਾਂ ਨੂੰ ਰੱਖਿਆ? ਗੁਰੂ ਨਾਨਕ ਦੇਵ ਜੀ ਦੀ ਬਾਣੀ ਰੱਖੀ। ਜਿਨ੍ਹਾਂ ਜਿਨ੍ਹਾਂ ਦੀ ਬਾਣੀ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਸੀ, ਉਹ 35 ਮਹਾਂਪੁਰਖਾਂ ਦੀ ਬਾਣੀ ਇਹਨਾਂ ਨੇ ਆਦਿ ਗ੍ਰੰਥ ਦੇ ਵਿੱਚ ਐਡ ਕਰੀ ਆ। ਓਕੇ, ਸ਼ਾਹ ਹੁਸੈਨ ਸਾਡੇ ਪੰਜਵੇਂ ਗੁਰੂ ਜੀ ਨੂੰ ਮਿਲਣ ਆਉਂਦਾ ਤਾਂ ਰਿਕੁਐਸਟ ਕਰਦਾ ਕਿ ਮੇਰੀ ਮਤਲਬ ਜੋ ਵੀ ਇਹਨਾਂ ਦੀ ਸੀਗੀ ਰਚਨਾ ਸੀਗੀ ਕਿ ਮੇਰੀ ਰਚਨਾ ਵੀ ਐਡ ਕੀਤੀ ਜਾਵੇ, ਬਟ ਗੁਰੂ ਨਾਨਕ ਦੇਵ ਜੀ ਇਹਨਾਂ ਦੀ ਰਚਨਾ ਨਹੀਂ ਐਡ ਕਰਦੇ। ਉਹ ਕਿਉਂ ਨਹੀਂ ਕਰਦੇ? ਜਦੋਂ ਆਪਾਂ ਸੂਫੀ ਕਾਵਿ ਪੜ੍ਹਾਂਗੇ, ਉਸ ਤੇ ਟਾਈਮ ਦੇਖਾਂਗੇ। ਤਾਂ ਸਾਡੇ ਸ਼ਾਹ ਹੁਸੈਨ ਕਿਹਨਾਂ ਦੇ ਸਮਕਾਲੀ ਸੀ? ਸਾਡੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਸੀ। ਕਮੈਂਟ ਦੇ ਵਿੱਚ ਦੱਸਣਾ, ਬੁੱਲੇ ਸ਼ਾਹ ਸਾਡੇ ਕਿਹੜੇ ਗੁਰੂ ਜੀ ਦੇ ਸਮਕਾਲੀ ਸੀਗੇ? ਓਕੇ, ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ। ਓਕੇ।